ਡੇਰਾ ਬਾਬਾ ਨਾਨਕ ਇਲਾਕੇ 'ਚ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਰਾਹਤ ਸਮੱਗਰੀ ਨੂੰ ਲੈ ਕੇ ਕਾਲਾਬਾਜ਼ਾਰੀ ਵੱਡੀ ਪੱਧਰ ਤੇ ਹੋ ਰਹੀ ਹੈ ਅਤੇ ਇਸ ਨੂੰ ਰੋਕਣ ਲਈ ਫਤਿਹਗੜ੍ਹ ਚੂੜੀਆਂ ਨਜ਼ਦੀਕ ਤਲਵੰਡੀ ਨਾਹਰ ਅਤੇ ਬਲਬਾਵਾ ਦੇ ਕੁਝ ਨੌਜਵਾਨਾਂ ਵੱਲੋਂ ਨਿਵੇਕਲੇ ਢੰਗ ਨਾਲ ਕਾਲਾਬਾਜ਼ਾਰੀ ਨੂੰ ਰੋਕਣ ਲਈ ਉਪਰਾਲਾ ਕੀਤਾ ਗਿਆ। ਇਸ ਸੰਬੰਧੀ ਨੌਜਵਾਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਇੱਕ ਦਿਨ ਪਹਿਲਾਂ ਮੋਟਰਸਾਈਕਲ ਉੱਪਰ ਕੁਝ ਨੌਜਵਾਨ ਆਉਂਦੇ ਹਨ ਅਤੇ ਉਹਨਾਂ ਇਲਾਕਿਆਂ ਵਿੱਚ ਜਾਂਦੇ ਹਨ ਜਿੱਥੇ ਕਿ ਰਾਹਤ ਸਮੱਗਰੀ ਦੀ ਲੋੜ ਹੁੰਦੀ ਹੈ ਅਤੇ ਉਹਨਾਂ ਜ਼ਰੂਰਤਮੰਦਾਂ ਤੱਕ ਪਹੁੰਚ ਕੇ ਨਿਸ਼ਾਨਦੇਹੀ ਕਰਦੇ ਹਨ ਅਤੇ ਅਗਲੇ ਦਿਨ ਉਹ ਵੱਖ-ਵੱਖ ਰਾਹਤ ਸਮੱਗਰੀ ਲੈ ਕੇ ਉਹਨਾਂ ਖੇਤਰਾਂ ਵਿੱਚ ਜਾਂਦੇ ਹਨ ਜਿੱਥੇ ਕਿ ਰਾਹਤ ਸਮੱਗਰੀ ਦੀ ਲੋੜ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਹੋ ਰਹੀ ਕਾਲਾਬਾਜ਼ਾਰੀ ਨੂੰ ਰੋਕਣ ਲਈ ਉਹਨਾਂ ਨੇ ਇਹ ਰਸਤਾ ਅਖਤਿਆਰ ਕੀਤਾ ਹੈ ਅਤੇ ਉਹਨਾਂ ਨੇ ਜੋ ਦਾਨੀ ਸੱਜਣ ਰਾਹਤ ਸਮੱਗਰੀ ਲੈ ਕੇ ਆ ਰਹੇ ਹਨ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਿਸ਼ਾਨਦੇਹੀ ਕਰਕੇ ਹੀ ਹੜ੍ਹ ਖੇਤਰਾਂ ਵਿੱਚ ਜੋ ਲੋਕ ਲੋੜਵੰਦ ਹਨ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾਵੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਨੌਜਵਾਨ। ਹੋ ਰਿਹਾ।
ਵੇਖੋ ਵੀਰ ਜੀ, ਸਾਡੀ ਸਾਰੇ ਵੀਰਾਂ ਅੱਗੇ ਇਹ ਬੇਨਤੀ ਆ ਵੀ ਜਿਹੜਾ ਮੇਨ ਦੇ ਉੱਤੇ ਦੇਣ ਦਾ ਰਾਸ਼ਨ ਆ, ਵਾਰ-ਵਾਰ ਕੋਈ ਫਾਇਦਾ ਨਹੀਂ। ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖ ਚੁੱਕੇ ਆ, ਲੋਕੀ ਜਮਾ ਬਹੁਤ ਜ਼ਿਆਦਾ ਰਾਸ਼ਨ ਕਰ ਰਹੇ ਆ।
ਘਰਾਂ 'ਚ ਜਮ੍ਹਾਂ ਕਰੀ
ਹੁਣ ਸਾਡਾ ਅਸੀਂ ਪੰਜ ਦਿਨ ਲਿ- ਸੇਵਾ ਲਗਾਤਾਰ ਕੀਤੀ, ਅੱਜ ਸਾਨੂੰ ਛੇਵਾਂ ਦਿਨ ਆ। ਕੱਲ ਅਸੀਂ ਸਟੇ ਕਰਨਾ, ਕੱਲ ਅਸੀਂ ਆਪਣੇ ਘਰਾਂ 'ਚੋਂ ਮੋਟਰਸਾਈਕਲ ਫੜਨੇ ਆ। ਅਸੀਂ ਜਿਹੜੇ ਪਿੰਡਾਂ 'ਚ ਨਹੀਂ ਪਹੁੰਚਦਾ ਕੀਤਾ, ਉੱਥੇ ਜਾ ਕੇ ਸੰਪਰਕ ਬਣਾਉਣਾ ਆ, ਤੀਜੇ ਲਿੰਕ ਰੋਡਾਂ ਤੱਕ। ਤੀਜੇ ਦਿਨ ਅਸੀਂ ਜਾ ਅਗਲੇ ਦਿਨ ਅਸੀਂ ਜਾ ਕੇ ਉਹਨਾਂ ਦੇ ਤੱਕ ਫੀਡ ਤੇ ਡੰਗਰਾਂ ਦਾ ਚਾਰਾ ਕੇ ਆਵਾਂ ਜੀ ਘਰ ਘਰ।
ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਹੈ ਜੀ ਬਲਬਾਵਾ ਦੇ ਨਾਲ ਸਾਡੇ ਪੰਧੇਰਾਂ ਦੇ ਵੀਰ ਸਾਡੇ ਜੀ ਜੱਟੇ।
ਹੂੰ ਤੇ ਕਿ- ਕਿੰਨੇ ਦਿਨ ਹੋ ਗਏ ਤੁਹਾਨੂੰ ਇਹ- ਇਹ ਅ, ਹੜ੍ਹ ਪੀੜਤਾਂ ਦੀ ਲਈ ਮਦਦ ਤੇ ਆਉਂਦਿਆਂ?
ਸਾਨੂੰ ਲਗਾਤਾਰ ਅੱਜ ਛੇਵਾਂ ਦਿਨ ਹੈ ਭਾਜੀ।
ਅੱਛਾ।
ਹਾਂਜੀ।
ਤੇ ਕਿਹਦੇ ਸਹਿਯੋਗ ਨਾਲ ਸਾਰਾ ਇਹ ਕਰ ਰਹੇ ਜੀ?
ਇਹ ਸਾਡੇ ਜਿਹੜੇ ਪਿੰਡ ਦੇ ਐਨ ਆਰ I ਵੀਰ ਆ, ਪਿੰਡ ਬਲਬਾਵਾ ਦੇ ਤੇ ਪਿੰਡ ਪੰਧੇਰ ਕਲਾਂ ਦੇ ਐਨ ਆਰ I ਵੀਰਾਂ ਦੇ ਸੰਯੋਗ ਨਾਲ ਨੌਜਵਾਨ ਪੀੜ੍ਹੀ ਜਿਹੜੀ ਲੱਗੀ ਆ ਜੀ, ਸੇਵਾ ਕਰ ਰਹੀ ਆ ਜੀ।
ਇਹ ਛੋਟੇ ਵੀਰ, ਤੁਸੀਂ ਕਿੱਥੋਂ ਸ਼ੁਰੂ ਹੋਏ ਸੀ ਇਹ ਸੇਵਾ?
ਅਸੀਂ ਜੀ ਪਹਿਲਾਂ ਸ਼ੁਰੂਆਤ ਜਦੋਂ ਹੜ੍ਹ ਵੇਖੋ ਜੀ ਆਇਆ ਆ ਤੇ ਪਹਿਲੇ ਦਿਨ ਅਸੀਂ ਰਮਦਾਸ ਤੋਂ ਸ਼ੁਰੂ ਕੀਤਾ ਜੀ। ਉਹ ਤੋਂ ਬਾਅਦ ਦੋ ਦਿਨ ਸਾਡੇ ਰਮਦਾਸ ਲੱਗੇ ਆ, ਤੀਜੇ ਦਿਨ ਅਸੀਂ ਗਏ ਆ ਤੀਜੇ ਦਿਨ ਅਸੀਂ ਗਏ ਆ ਗੱਗੋਮਾਹਲ, ਸੁਲਤਾਨ ਮਾਰ, ਕੱਲੋ ਮਾਲ, ਉਧਰ ਹੋ ਗਏ ਥੋਬੇ ਵੱਲ ਨੂੰ ਜੀ। ਦੋ ਦਿਨ ਅਸੀਂ ਉਧਰ ਲਾਏ ਆ ਜੀ। ਬਾਅਦ ਅੱਜ ਅਸੀਂ ਰ- ਆਏ ਆ ਜੀ। ਇੱਕ ਦਿਨ ਸਾਡਾ ਇਹ ਨਾਲੇ ਲੱਗਾ, ਅੱਜ ਅਸੀਂ ਡੇਰਾ ਬਾਬਾ ਨਾਨਕ, ਰੱਤੜ ਛੱਤੜ, ਗੋਲਾ ਢੋਲਾ, ਸ਼ਹਾਦਾ, ਮੁੱਲਾ ਮੁੱਲੋ ਵਾਲੀ, ਇਹ ਪਿੰਡਾਂ 'ਚ ਹੋ ਕੇ ਠੇਠਰ ਕਿਆਂ ਨਹੀਂ ਆਏ ਆ ਜੀ।
ਇਹ ਗਾਂ ਜਾਰੀ ਰਹੇਗੀ ਸੇਵਾ?
ਹਾਂਜੀ ਹਾਂਜੀ, ਜਾਰੀ ਰਹੇਗੀ ਸੇਵਾ ਜੀ। ਸਵੇਰੇ ਆਪਾਂ ਆਪਣਾ ਸਵੇਰੇ ਦੀ ਆਪਣਾ ਸਟੇ ਆ ਜੀ। ਪਰਸੋਂ ਤੋਂ ਆਪਾਂ ਜਿਹੜੇ ਬੇਜ਼ਬਾਨ ਡੰਗਰ ਆ ਜੀ, ਉਹਨਾਂ ਲਈ ਪੱਠਿਆਂ ਦੀ, ਚਾਰ ਦੀ ਤੇ ਆਪਣਾ ਚੋਖਰ ਹੋ ਗਈ, ਫੀਡ ਹੋ ਗਈ, ਇਹਦੀ ਹਾਂਜੀ ਸੇਵਾ ਕਰਾਂਗੇ ਜੀ।
ਇਹ ਬਹੁਤ ਵਧੀਆ ਗੱਲ ਆ ਤੁਹਾਡੇ ਪੰਜਾਬੀਆਂ ਦੇ ਸਿਰ ਤੇ ਜਿਹੜੀ ਤੁਹਾਡੇ ਜਜ਼ਬਾ ਵਾ ਨੌਜਵਾਨਾਂ ਦਾ ਜਾਂ ਐਨ ਆਰ I ਵੀਰ ਜਿਹੜੀ ਤੁਹਾਡੀ ਸੇ- ਇਹ ਮਦਦ ਕਰ ਰਹੇ ਆ, ਉਹਨਾਂ ਦੇ ਸਿਰ ਤੇ ਇਹ ਜਿਨ੍ਹਾਂ ਦੇ ਹੜ੍ਹ ਪੀੜਤ ਨੇ, ਇਹਨਾਂ ਨੇ ਜਿਹੜੇ ਇੰਨੇ ਦਿਨ ਆ ਇਹ ਉਹਨਾਂ ਦੇ ਸਿਰ ਤੇ ਕੱਢੇ ਆ। ਇਹ ਤੁਹਾਡੀ ਸ਼ਾਬਾਸ਼, ਤੁਹਾਡੀ ਸ਼ਾਬਾਸ਼ ਜੀ।